ਪੁਰਾਣੇ ਪਏ ਆ ਦੋ।
ਬਸ ਠੀਕ ਹੈ ਜੀ। ਲਓ ਜੀ, ਜੈ ਭੀਮ ਜੀ, ਜੈ ਭਾਰਤ ਸਾਰਿਆਂ ਨੂੰ। ਹਾਂਜੀ, ਉਹ ਮੱਥਾ ਟੇਕਦੇ ਆ ਜੀ ਸਾਰੇ ਆਪਣੇ। ਕਿੱਥੋਂ ਆਏ ਅੰਕਲ ਜੀ ਆਪਾਂ?
ਹੁਸ਼ਿਆਰਪੁਰ ਬੁੱਲੋਵਾਲ।
ਸਹੀ ਆ ਜੀ। ਤੇ ਸਾਰੇ ਵੀਰ ਉਧਰੋਂ ਹੀ, ਸਾਰੇ ਅੰਕਲ ਜੀ ਉੱਥੋਂ ਹੀ ਆ?
ਹਾਂ, ਬੁੱਲੋਵਾਲ ਸਰਕਲ।
ਸਹੀ ਆ। ਮੈਂ ਕਿਹਾ ਬੱਸ 'ਚ ਜਾ ਕੇ ਦੇਖ ਕੇ ਆਵਾਂ ਕਿੱਥੋਂ ਸੀ।
ਆਪਣਾ ਕਿਹੜਾ ਏਰੀਆ?
ਆਪਣਾ ਜੀ ਜਲੰਧਰ।
ਜਲੰਧਰ, ਅੱਛਾ।
ਹਾਂਜੀ, ਆਪਣਾ YouTube ਤੇ ਚੈਨਲ ਆ ਵੀਰ ਅੰਕਲ ਜੀ, ਚੈਨਲ
ਇਹ ਪਾਉਂਗੇ ਤੁਸੀਂ ਇਹ ਤੇ ਜੀ YouTube ਤੇ?
ਇਹ YouTube ਤੇ ਜੀ। ਹਾਂਜੀ,
ਆਪਣਾ ਜਲੰਧਰ ਕਿੱਥੇ?
ਆਪਣਾ ਛੋਟਾ ਰੁੜਕਾ ਜੀ, ਗੁਰਾਇਆ ਕੋਲ। ਹਾਂਜੀ, ਸਾਰੇ ਅੰਕਲ ਆਪਣੇ।
ਰੜਕਾ ਘੁੜਕਾ।
ਰੁੜਕਾ ਜੀ, ਰੁੜਕਾ।
ਪਾਸੇ ਲਾਗੇ, ਪਾਸੇ ਲਾਗੇ। ਬੁੱਲੋਵਾਲ ਸਰਕਲ ਤੋਂ ਆਏ ਅਸੀਂ।
ਹੈਂ, ਹਾਂਜੀ
ਉਹ ਗਰਾਂ ਦਾ ਐਮਪੀ ਸਾਹਿਬ ਹੁੰਦਾ ਸੀ, ਗਰਾਂ ਦਾ ਐਮਪੀ ਸਾਹਿਬ ਹੁੰਦਾ ਸੀ।
ਹਾਂਜੀ ਹਾਂਜੀ ਹਾਂਜੀ। ਇਹ ਹੁਣ ਦਾ ਨਹੀਂ ਪਤਾ, ਪਹਿਲਾਂ ਤਾਂ ਹੈਗੇ ਜੀ।
ਆ ਸਾਰਿਆਂ ਦੀ ਫੋਟੋ ਬਣਾ ਦਿਓ, ਸਾਰਿਆਂ ਦੀ, ਸਾਰਿਆਂ ਨੇ ਬਣਾ ਦੋ
ਹਾਂਜੀ,
ਆ ਬੱਚੀ ਆ
ਸਾਰਿਆਂ ਦੀ।
ਉਹ ਗੱਬੇ ਹੋ ਜਾ ਮਿੱਤਰਾ।
ਗੱਬੇ ਆ ਕੇ ਬਣਾ।
ਲਓ ਜੀ ਲਓ।
ਨੇ ਪਿੱਗੇ ਪਾਉਣੇ ਸਾਰੇ ਆ ਜਾਣ।
ਮੋਰੇ ਮਖਿਆ ਡਰਾਈਵਰ ਦੀ ਆਉਣਾ। ਹਾਂ, ਇਹਦੀ ਵੀ ਗੱਲ ਆਉਂਦਾ।
ਇਹ ਵੀ ਜ਼ਿਆਦਾ ਬਣਾਏ ਜੀ। ਹਾਂ, ਮੇਰੇ ਦਿਮਾਗ ਕਿਸਾਨ ਪਾਰਟੀ ਦਾ ਹੈ ਬੰਦਾ।
ਸਾਡੇ ਅੰਕਲ ਜੀ,
ਇਹ ਦੀ ਬਣਾ ਦਿਓ, 45 ਸਾਲ ਤੋਂ ਚੱਲਿਆ ਪਾਰਟੀ ਦੇ ਨਾਲ।
ਅੰਕਲ ਜੀ ਬਹੁਤ ਚਿਰ ਹੋ ਗਿਆ ਅੰਕਲ ਜੀ। ਤੁਸੀਂ ਤਾਂ ਜਦੋਂ ਸਾਈਕਲਾਂ ਤੇ ਰੈਲੀਆਂ ਕੱਢਦੇ ਹੁੰਦੇ ਹਨਾ, ਸਾਡੇ ਬਜ਼ੁਰਗ ਵੀ ਜਾਂਦੇ ਰਹੇ ਆ ਗੁਰਾਇਆ ਸ਼ਹਿਰ ਤੋਂ, ਗੁਰਾਇਆ ਸ਼ਹਿਰ ਤੋਂ ਜਾਂਦੇ ਰਹੇ ਆ, ਛੋਟਾ ਰੁੜਕਾ ਗੁਰਾਇਆ, ਉੱਥੋਂ ਬਹੁਤ ਸਾਈਕਲ ਤੇ ਜਾਂਦੇ ਹੁੰਦੇ ਸੀ।
ਪਹੁੰਚੇ ਮੈਂ। ਹੈ ਅੱਛਾ, ਦਿੱਲੀ ਤੱਕ।
ਹਾਂਜੀ, ਸਹੀ ਆ ਜੀ। ਤੁਸੀਂ ਅੰਕਲ ਜੀ?
ਮੈਨੂੰ 41 ਸਾਲ ਹੋ ਗਏ ਇਸ ਸੰਸਥਾ ਨਾਲ ਜੁੜਿਆ ਨੂੰ।
41 ਸਾਲ ਆ। ਸਹੀ ਆ।
ਕਾਲਜ ਟਾਈਮ ਤੋਂ ਅਸੀਂ ਨਾਲ ਹੈ।
ਹਾਂ, ਜਦੋਂ ਸਾਈਕਲਾਂ ਤੇ ਰੈਲੀਆਂ ਕੱਢਦੇ ਸੀ।
ਜਾਂ ਕਾਂਸ਼ੀ ਰਾਮ ਦੇ ਟਾਈਮ ਤੇ ਕਾਫਲੇ ਦੇ ਨਾਲ ਚੱਲ ਰਹੇ ਸੀਗੇ, ਤੋਂ ਉਸ ਤੋਂ ਬਾਅਦ ਫਿਰ ਆਪੋ ਆਪਣੇ ਕੰਮਾਂ ਤੇ ਲੱਗ ਗਏ।
ਅੱਛਾ ਜੀ। ਹਾਂ,
ਤੋਂ ਅੱਜ ਵੀ ਸਾਡੇ ਦੀ ਜਿੰਦਾਬਾਦ ਹੈ।
ਸਹੀ ਗੱਲ ਆ।
ਮੇਰਾ ਡੈਡੀ ਨੌਕਰੀ ਕਰਦਾ ਹੁੰਦਾ ਸੀ ਬਾਂਗ ਸੇਵ ਚ।
ਅੱਛਾ ਜੀ। ਹਾਂ।
ਜਦੋਂ ਚਲੇ ਇਕੱਠੇ ਇਕੱਠੇ ਸਾਡੇ ਟੀਮ ਹੁੰਦੀ।
ਹੂੰ।
ਇੱਕ ਉਹ ਬੜੇ ਮੱਛੀ ਵਾਲਾ ਮਹਿੰਗਾ ਹੁੰਦਾ ਸੀ।
ਇਹ ਸਾਰੇ ਗੈਂਗ ਬੰਦੇ ਆ।
ਇਹ ਸਾਰੇ ਆਪਣੇ ਸਾਰੇ ਇਕੱਠੇ ਹੁੰਦੇ ਸਾਰੇ।
ਅੱਛਾ, ਇਹ ਸ਼ੁਰੂ ਤੋਂ ਹੀ ਆ ਨਾਲ?
ਉਹ
ਇਹ ਹੈਗੇ ਆ ਲਾਂਬੜੇ ਤੋਂ
40 ਚ 45 45
ਅੱਛਾ ਜੀ।
ਸਾਰੇ। ਇਹ ਸਾਰੇ ਪੁਰਾਣੇ ਆ ਚੱਲੇ।
ਸਾਲ ਹੋ ਗਏ। ਅਸੀਂ ਹੋ ਗਏ
ਸਹੀ
ਇਹ ਬੁੜਿਆਂ ਦੇ ਨਾਲ ਵੀ ਤੁਰੇ ਰਹੇ, ਉਹਨਾਂ ਤੋਂ ਹਟ ਕੇ
ਹੋ ਗਏ ਸਾਰੇ।
ਜ਼ਰੂਰੀ ਆ ਜੀ, ਜ਼ਰੂਰੀ।
ਲੜਾਈ ਵੀ ਹੋ ਗਿਆ।
ਇਹ ਜੰਗ, ਹਾਂ, ਜੰਗ ਜ਼ਰੂਰੀ ਆ।
ਵਾਹਿਗੁਰੂ ਦੀ ਬੜੀ ਕਿਰਪਾ।
ਹੂੰ।
ਆਹ ਤਾਂ ਸੁਣੋ ਬੜਾ।
ਇਹ ਮਹਿੰਗਾ ਰਾਮ ਦਾ ਪਿੰਡ ਆ, ਮਹਿੰਗਾ ਰਾਮ ਦੇ ਪਿੰਡ ਦੀ ਪਾਰਟੀ ਆ। ਦੋ
ਅੱਛਾ ਜੀ।
ਮਹਿੰਗਾ ਰਾਮ ਸਰਪੰਚ
ਹਾਂ,
ਪਿੰਡਾਂ ਤੋਂ ਤੁਰੀ ਹੋਆ
ਮਛਰੀਆ।
ਸਾਡਾ ਪਿੰਡ
ਸਹੀ ਆ।
ਆਰਾ
ਕੱਤੋ ਵਾਲਿਆ, ਸਾਡੇ ਪੰਜਾਂ ਸੱਤ ਪਿੰਡ ਅਸੀਂ ਕਮਰ ਰੱਖੀ ਪਹਿਲਾਂ ਕਿ ਚੱਕਿਆ ਉਹ ਚੱਲਿਆ, ਉਹ ਚੱਲਿਆ।
ਹਾਂਜੀ। ਹਾਂ,
ਜਾਣੀ ਇੱਥੋਂ ਲੱਗੀ ਹੋਆ
ਸਹੀ ਆ।
ਆ ਮਹਿੰਗਾ ਰਾਮ ਮੁੰਡਾ ਆ।
ਤਿੰਨਾਂ ਪਿੰਡਾਂ ਤੋਂ। ਮਹਿੰਗਾ ਰਾਮ ਦਾ ਲੜਕਾ ਆ ਉਹਦਾ,
ਹਾਂਜੀ
ਸਾਨੂੰ
ਇਹ ਆ ਲੜਕਾ।
ਹਾਂਜੀ, ਵਧੀਆ ਜੀ, ਤੁਸੀਂ ਸੁਣਾਓ?
ਡੈਡੀ ਹੁੰਦੇ ਸੀ ਬਾਗ।
ਹਾਂਜੀ।
ਮਹਿੰਗਾ ਰਾਮ ਜੋ ਬੋਲੇ
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸਹੀ ਹੈ ਜੀ।
ਬਾਬੇ
ਅੱਜ ਜੋ ਕਾਫਲਾ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਖੁਰਾਲਗੜ੍ਹ ਸਾਹਿਬ ਤੋਂ ਚੱਲਿਆ ਆ, ਪੰਜਾਬ ਦੀ ਧਰਤੀ ਤੋਂ,
ਹਾਂਜੀ ਹਾਂਜੀ।
ਇਹ ਜੋ ਸੰਗਤ ਆਈ ਆ ਪਿੰਡ ਮਛਰੀਵਾਲ ਤੋਂ ਆਈ ਆ,
ਹੂੰ
ਬੁੱਲੋਵਾਲ ਸਰਕਲ,
ਔਰ ਬਾਕੀ ਆਰਾਕੂਟਾ ਤੋਂ, ਆਰਾਕੂਟਾ, ਪਜੁਤਾ,
ਬੁੱਲੋਵਾਲ
ਹੂੰ
ਲਾਂਬੜਾ, ਨੰਦਾਚੌਰ ਸੰਗਤ ਆਈ ਆ ਜੀ।
ਹੂੰ।
ਸਾਰੀ ਸੰਗਤ ਦਾ ਧੰਨਵਾਦ।
ਧੰਨਵਾਦ ਜੀ, ਸਹੀ ਗੱਲ ਹੈ।
ਕਾਲੂਵਾਰ ਕੱਤਵਾਲ ਤੋਂ ਸੰਗਤ ਆ, ਸਾਡੇ ਡਾਕਟਰ ਜੀ ਆ ਸਤਿਕਾਰਯੋਗ ਪੁਰਾਣੇ, ਫੰਬੀਆਂ ਤੋਂ ਹੈਪੀ ਫੰਬੀਆਂ ਦੀ ਆ, ਬਾਦਾਂ ਤੋਂ ਆ ਭਾਜੀ ਹੁਣੀ, ਠੀਕ ਹੈ ਜੀ, ਤਲਵੰਡੀ ਤੋਂ ਆ ਭਾਜੀ ਹੁਣੀ।
ਹਾਂਜੀ ਹਾਂਜੀ। ਹਾਂ, ਸਹੀ ਹੈ। ਤਲਵੰਡੀ।
ਪ੍ਰਧਾਨ ਭਜੋ ਚੇਤ ਤੋਂ ਬਹੁਤ ਪ੍ਰਧਾਨ ਹੈ ਆਪਣੇ।
ਹਾਂਜੀ,
ਇਹ ਆ ਸਾਡੇ ਡਰਾਈਵਰ ਸਾਹਿਬ ਆ,
ਭਜੇ ਤੋਂ ਕਾਮਰੇਡ ਕਾਮਰੇਡ ਤੇ ਤੋਂ
ਸਹੀ ਆ।
ਇਹ ਸਾਡੇ ਡਰਾਈਵਰ ਸਾਹਿਬ ਆ, ਬਹੁਤ ਸਤਿਕਾਰਯੋਗ ਆ, ਸਾਡੇ ਨਾਲ ਹਰ ਵਾਰੀ ਆਉਂਦੇ ਖੁਰਾਲਗੜ੍ਹ ਸਾਹਿਬ, ਠੀਕ ਹੈ ਜੀ।
ਹੂੰ, ਸਹੀ ਆ ਜੀ। ਹਾਂਜੀ।
ਬਹੁਜਨ ਸਮਾਜ ਪਾਰਟੀ ਦੀ ਸਪੋਰਟ ਵੀ ਕਰਦੇ ਆ ਪੂਰੀ, ਠੀਕ ਹੈ ਜੀ, ਤੇ ਬਹੁਤ ਇਹਨਾਂ ਦਾ ਅਸੀਂ ਸਤਿਕਾਰ ਕਰਦੇ, ਸਾਡਾ ਕਰਦੇ ਆ।
ਹੂੰ, ਕਰਨੀ ਚਾਹੀਦੀ ਆ। ਸਹੀ ਆ।
ਬਾਕੀ ਸੰਗਤ ਨੂੰ, ਪੂਰੇ ਪੰਜਾਬ ਦੀ ਸੰਗਤ ਨੂੰ ਬੇਨਤੀ ਆ ਹੱਥ ਜੋੜ ਕੇ ਕਿ ਇੱਕ ਵਾਰੀ ਬਹੁਜਨ ਸਮਾਜ ਪਾਰਟੀ ਨੂੰ ਮੌਕਾ ਦੇਣ।
ਹੂੰ ਹੂੰ। ਮੌਕਾ ਦੇਣ, ਸਹੀ ਗੱਲ ਆ।
ਆਪਾਂ ਸਾਰੀਆਂ ਪਾਰਟੀਆਂ ਨੂੰ ਮੌਕਾ ਦੇ ਦਿੱਤਾ, ਸਾਰਿਆਂ ਦਾ ਰਾਜ ਦੇਖ ਲਿਆ, 75 ਸਾਲ ਹੋ ਗਏ ਸਾਨੂੰ ਦੇਖਦਿਆਂ ਨੂੰ।
ਹੂੰ ਹੂੰ
ਸਾਰੀ ਸੰਗਤ ਨੂੰ ਬੇਨਤੀ ਆ, ਪੰਜਾਬ ਦੀ ਧਰਤੀ ਤੋਂ ਇੱਕ ਵਾਰੀ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਬਣਾਓ, ਆਪਣਾ ਮਾਨ ਸਨਮਾਨ ਵਧਾਓ।
ਹੂੰ। ਵਧਾਓ, ਸਹੀ ਗੱਲ ਆ।
ਆ ਜਿਹੜੇ ਕਾਂਡ ਹੋ ਰਹੇ ਆ, ਆ ਜਿਹੜੇ ਕਾਂਡ ਹੋ ਰਹੇ ਆ, ਸਾਰਿਆਂ ਦੇ ਸੱਦਤ ਹੋ ਰਹੇ ਆ, ਜਿਹਨੂੰ ਮਰਜ਼ੀ ਦੇਖਦੀ ਆ ਪੁਲਿਸ ਚੱਕ ਕੇ ਲੈ ਜਾਂਦੀ ਆ।
ਹੂੰ ਹੂੰ। ਚੱਕ ਕੇ ਲੈ ਜਾਂਦੀ ਆ।
ਇਹ BSP ਉਤਰਦੀ ਆ ਸਾਰਿਆਂ ਦੇ ਸਨਮਾਨ ਦੇ ਵਿੱਚ, ਠੀਕ ਹੈ ਜੀ।
ਹੂੰ, ਸਹੀ ਗੱਲ ਹੈ ਜੀ।
ਅਸੀਂ ਜੇਲ੍ਹਾਂ ਤੋਂ ਬੰਦੇ ਕਢਾਈਦੇ ਆ ਜਿਹੜਾ ਨਜਾਇਜ਼ ਫੜ ਕੇ ਲੈ ਜਾਂਦੇ ਆ, ਠੀਕ ਹੈ ਜੀ।
ਹੂੰ। ਹਾਂਜੀ ਹਾਂਜੀ।
ਜਿਹੜੇ ਕਿ ਮਾੜੇ ਜਿਹਾ ਸਰਿੰਜ ਵੀ ਕਿਸੇ ਕੋਲ ਹੁੰਦੀ ਆ, ਉਹਨੂੰ ਵੀ ਫੜ ਕੇ ਚੱਕ ਕੇ ਜੇਲ੍ਹ 'ਚ ਠੋਕ ਦਿੰਦੇ ਆ।
ਜੇਲ੍ਹ ਠੋਕ ਦਿੰਦੇ, ਸਹੀ ਗੱਲ ਹੈ।
ਔਰ ਜਿਹੜੇ ਕੁਆਂਟਲਾਂ ਦੇ ਹਿਸਾਬ ਨਾਲ ਚਿੱਟਾ ਵੇਚਦੇ ਆ, ਵੱਡੇ ਵੱਡੇ ਸਮਗਲਰ ਆ, ਉਹਨਾਂ ਨੂੰ ਕੋਈ ਵੀ ਸਰਕਾਰ ਉਹਨਾਂ ਨੂੰ ਫੜਦੀ ਨਹੀਂ ਹੈਗੀ, ਠੀਕ ਹੈ ਜੀ।
ਹੂੰ। ਸਿਕਿਉਰਿਟੀ ਕਰਦੀ ਉਹਨਾਂ ਦੀ।
ਇਸ ਕਰਕੇ ਅਸੀਂ ਖੁਰਾਲਗੜ੍ਹ ਦੀ ਧਰਤੀ ਤੋਂ ਅੱਜ ਇਹ ਨਗਰ ਕੀਰਤਨ ਕੱਢਿਆ ਆ ਉਹਨਾਂ ਦੇ ਸਨਮਾਨ ਦੇ ਵਿੱਚ ਸਤਿਗੁਰੂ ਰਵਿਦਾਸ ਜੀ ਦੇ।
ਹਾਂ। ਹੂੰ
ਸਾਰੀ ਸੰਗਤ ਨੂੰ ਪੰਜਾਬ ਦੀ ਨੂੰ ਮੁੜ ਕੇ ਫੇਰ ਬੇਨਤੀ ਆ ਕਿ ਇੱਕ ਵਾਰੀ ਬਸਪਾ ਲਿਆਓ ਤੇ ਪੰਜਾਬ ਬਚਾਓ, ਨਸ਼ਿਆਂ ਤੋਂ ਰਹਿਤ ਹੋਵੋ, ਠੀਕ ਹੈ ਜੀ।
ਹੂੰ। ਬਚਾਓ, ਸਹੀ ਗੱਲ। ਮੁੱਖ ਹੂੰ। ਜੈ
ਬੋਲੇ ਸੋ ਨਿਰਭੈ,
ਸਤਿਗੁਰੂ ਰਵਿਦਾਸ,
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ ਭੀਮ।
ਜੈ ਭਾਰਤ।
ਓਕੇ ਜੀ, ਜੈ ਭਾਰਤ।